ਵੱਡੀ ਅਪਡੇਟ ਦੇ ਨਾਲ ਸ਼ੁਰੂਆਤ ਕਰੂੰਗਾ, ਜਿੱਥੇ ਇੰਸਟਾ ਕੁਈਨ ਥਾਰ ਵਾਲੀ ਕਾਂਸਟੇਬਲ ਬੀਬੀ ਦੀਆਂ ਮੁਸੀਬਤਾਂ ਵੱਧਦੀਆਂ ਨਜ਼ਰ ਆਈਆਂ ਨੇ। ਜੀ ਹਾਂ, ਬਿਲਕੁਲ, ਬਠਿੰਡਾ ਤੋਂ ਹੈੱਡ ਕਾਂਸਟੇਬਲ ਜਿਹੜੀ AmandeepKaur ਹੈ, ਉਹਦੀਆਂ ਮੁਸੀਬਤਾਂ ਵੱਧਦੀਆਂ ਨਜ਼ਰ ਆਈਆਂ। ਇੰਸਟਾ ਫੇਮਸ ਕਹਿ ਸਕਦੇ, ਇੰਸਟਾ ਸਟਾਰ ਕਹਿ ਸਕਦੇ ਹਾਂ, ਥਾਰ ਵਾਲੀ ਥਾਰ ਵਾਲੀ ਬੀਬੀ AmandeepKaur ਦੀਆਂ ਮੁਸੀਬਤਾਂ ਵੱਧਦੀਆਂ ਨਜ਼ਰ ਆਈਆਂ। ਇੰਟਰਵਿਊ ਤੋਂ ਬਾਅਦ ਜਿੱਥੇ ਵੱਡੀਆਂ ਵੱਡੀਆਂ ਗੱਲਾਂ ਕਰ ਰਹੀ ਸੀ AmandeepKaur ਹੈੱਡ ਕਾਂਸਟੇਬਲ ਥਾਰ ਵਾਲੀ, ਤਾਂ ਉਹਦੀਆਂ ਮੁਸੀਬਤਾਂ ਵਧੀਆਂ ਨੇ। ਇੰਟਰਵਿਊ ਦੇ ਵਿੱਚ ਕਿਹਾ ਕਿ ਮੇਰਾ ਮੋਟਰਸਾਈਕਲ ਲੋਨ 'ਤੇ ਹੈ, ਮੇਰੀ ਗੱਡੀਆਂ ਲੋਨ 'ਤੇ ਹੈ, ਮੇਰਾ ਘਰ ਲੋਨ 'ਤੇ ਹੈ। ਤਾਂ ਉੱਥੇ ਹੀ ਜਿਹੜਾ ਅਧਿਕਾਰੀਆਂ ਦਾ ਜਿਹੜਾ ਦਿਮਾਗ ਸੀਗਾ, ਉਹ ਵੀ ਇਸ ਇੱਕ ਸ਼ੱਕ ਦੇ ਦਾਇਰੇ ਦੇ ਵਿੱਚ ਜਾ ਰਿਹਾ ਸੀਗਾ ਕਿ ਇਹ ਸਾਰਾ ਕੁਛ ਲੋਨ 'ਤੇ ਹੈ, ਤਾਂ ਇੱਕ ਕਾਂਸਟੇਬਲ ਦੀ ਜਿਹੜੀ ਤਨਖਾਹ ਦੇ ਨਾਲ ਤਾਂ ਘਰ ਨਹੀਂ ਚੱਲਦਾ, ਤਾਂ ਲੇਕਿਨ ਇਹ ਬੀਬੀ ਜਿਹੜੀਆਂ ਇੰਨੀਆਂ ਇੰਨੀਆਂ ਕਿਸ਼ਤਾਂ ਵੀ ਹੈ ਉਹ ਭਰ ਰਹੀ ਹੈ, ਇੰਨੇ ਇੰਨੇ ਜਿਹੜੇ ਲੋਨ ਦੇ ਖਰਚੇ ਨੇ ਉਹ ਭਰ ਰਹੀ ਹੈ। ਤਾਂ ਉਸ ਦੇ ਚਲਦੇ ਜਿਹੜੇ ਅਧਿਕਾਰੀਆਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਵਿਜੀਲੈਂਸ ਨੇ ਪਿੰਡ ਬਾਦਲ ਦੇ ਨੇੜਿਓਂ ਕਿਹਾ ਜਾ ਰਿਹਾ, ਜਿਸ ਸੂਤਰਾਂ ਦੇ ਹਵਾਲੇ ਤੋਂ ਜਿਵੇਂ ਪਤਾ ਲੱਗ ਰਿਹਾ ਕਿ ਪਿੰਡ ਬਾਦਲ ਦੇ ਨੇੜਿਓਂ ਇਸ ਬੀਬੀ ਨੂੰ ਵਿਜੀਲੈਂਸ ਦੇ ਅਧਿਕਾਰੀਆਂ ਵੱਲੋਂ ਜਿਹੜਾ ਆਪਣੇ ਕਬਜ਼ੇ ਦੇ ਵਿੱਚ, ਆਪਣੀ ਹਿਰਾਸਤ ਦੇ ਵਿੱਚ ਲਿੱਤਾ ਗਿਆ। ਤਾਂ ਤਮਾਮ ਤਸਵੀਰਾਂ ਨੇ ਕਿਸ ਤਰ੍ਹਾਂ ਇਸ ਬੀਬੀ ਨੂੰ ਕਬਜ਼ੇ ਤੋਂ ਲੈ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਹੁਣ ਕੁਝ ਦੇਰ ਤੋਂ ਬਾਅਦ ਕਿਹਾ ਜਾ ਰਿਹਾ ਕਿ ਇਸ ਨੂੰ ਕੋਰਟ ਦੇ ਵਿੱਚ ਵੀ ਪੇਸ਼ ਕੀਤਾ ਜਾਵੇਗਾ। ਕਿ ਕੀ ਪੂਰਾ ਮਾਮਲਾ ਹੋ ਸਕਦਾ, ਕਿਸ ਤਰ੍ਹਾਂ ਦੀ ਪੁੱਛ ਪੜਤਾਲ ਨੇ, ਕਿ ਮਾਨ ਸਰਕਾਰ ਪਹਿਲਾਂ ਵਾਂਗੂ ਕਿਹਾ ਜਾ ਰਿਹਾ ਸੀ ਕੁਝ ਆਈਪੀਐਸ ਅਧਿਕਾਰੀਆਂ ਦੇ ਨਾਮ ਆ ਰਹੇ ਨੇ ਜਾਂ ਫਿਰ ਕੁਝ ਹੋਰ ਗੱਲਾਂ ਸੀ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ, ਲੇਕਿਨ ਹੁਣ ਤਾਂ ਜਿਹੜੀਆਂ ਇੰਟਰਵਿਊ ਦੇ ਵਿੱਚ ਬਹਿ ਕੇ ਵੱਡੀਆਂ ਵੱਡੀਆਂ ਗੱਲਾਂ ਨੇ ਜਿਹੜੀਆਂ ਕਰਨੀਆਂ ਮਹਿੰਗੀਆਂ ਪਈਆਂ ਨੇ ਥਾਰ ਵਾਲੀ ਬੀਬੀ ਨੂੰ। ਤਾਂ ਇਹ ਗੱਲਾਂ ਕਿਸ ਤਰ੍ਹਾਂ ਥਾਰ ਵਾਲੀ ਬੀਬੀ ਕਰ ਰਹੀ ਸੀ, ਤਾਂ ਤੁਸੀਂ ਆਪ ਆਖਿਰਕਾਰ ਦੇਖਿਆ ਹੀ ਹੋਣਾ ਕਿ ਥਾਰ ਵਾਲੀ ਬੀਬੀ ਦੀਆਂ ਗੱਲਾਂ ਥਾਰ ਵਾਲੀ ਬੀਬੀ ਨੂੰ ਹੀ ਮਹਿੰਗੀਆਂ ਪੈ ਗਈਆਂ ਨੇ। ਤਾਂ ਵਿਜੀਲੈਂਸ ਦੇ ਅਧਿਕਾਰੀ ਜਿਸ ਤਰ੍ਹਾਂ ਅੱਗੇ ਪਿੱਛੇ ਹੋ ਕੇ ਜਾ ਰਹੇ ਨੇ, ਤਾਂ ਲੱਗ ਰਿਹਾ ਕਿ ਥਾਰ ਵਾਲੀ ਬੀਬੀ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ ਜਾਂ ਕਰ ਲਿਆ ਗਿਆ ਹੈ। ਤਾਂ ਹਜੇ ਇਸ ਚੀਜ਼ ਦਾ ਕੁਛ ਪੱਕਾ ਨਹੀਂ ਕਿਹਾ ਜਾ ਸਕਦਾ, ਲੇਕਿਨ ਜਿਹੜਾ ਅਧਿਕਾਰੀਆਂ ਵੱਲੋਂ ਅਜੇ ਇਸ ਚੀਜ਼ ਦੀ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਜਲਦੀ ਹੀ ਸੂਚਨਾ, ਜਿਹੜੀ ਵੀ ਗੱਲਬਾਤ ਹੋਊਗੀ, ਤੁਹਾਨੂੰ ਦਿੱਤੀ ਜਾਊਗੀ। ਲੇਕਿਨ ਥਾਰ ਵਾਲੀ ਬੀਬੀ ਨੂੰ ਵਿਜੀਲੈਂਸ ਦਫ਼ਤਰ ਦੇ ਵਿੱਚ ਡੀਐਸਪੀ।